ਮੇਰਾ ਨਾਂ ਸੋਨੂ ਆ।
ਇਹ ਕਿੱਦਾਂ ਹੋਇਆ ਐਕਸੀਡੈਂਟ?
ਇਹ ਬਸ ਤੁਰੀ ਆਉਂਦੇ ਆ, ਮੂੰਹ ਦਾ ਚੱਕਾ ਖੁੱਲ ਗਿਆ ਦਾ ਯਾਰ।
ਚੱਕਾ ਖੁੱਲ ਗਿਆ?
ਹਾਂ, ਉਹ ਹੱਬ ਟੁੱਟ ਗਈ ਇਹਦੀ।
ਅੱਛਾ।
ਚੱਕਾ ਪਹਿਲਾਂ ਹੱਬ ਟੁੱਟੀ ਹੋਈ, ਚੱਕਾ ਖੁੱਲ ਨਾਲੋਂ ਨਿਕਲ ਗਿਆ।
ਕਿੰਨਾ ਕਿੰਨ- ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਤਿੰਨ ਸਵਾਰੀਆਂ ਐਵੇਂ ਨਾ ਇਹਨਾਂ ਦੇ ਜਾਂ ਮਾੜੀ ਥੋੜੀ ਜ਼ਿਆਦੇ ਆ।
ਅੱਛਾ। ਸੱਟ ਲੱਗੀ ਜ਼ਿਆਦਾ ਉਹਨਾਂ ਨੂੰ?
ਹਾਂ, ਤੇ ਦੋ ਦੋਵਾਂ ਦੇ ਘੱਟ ਆ।
ਤੇ ਅੱਛਾ, ਤੇ ਵੱਜੇ ਕਾਹਦੇ ਵਿੱਚ?
ਤਾਂ ਮੇਰੀ ਵੱਜੀ ਗਾਹੇ ਜੀ ਨਹੀਂ, ਆਪਾਂ ਨੇ ਆਉਂਦੀ ਆਉਂਦੀ ਪਲਟੀ ਆ।
ਅੱਛਾ ਅੱਛਾ।
ਹਾਂ, ਮੇਰੀ ਬਾਂਹ ਆ।
ਅੱਛਾ, ਬਾਂਹ ਟੁੱਟ ਗਈ ਤੁਹਾਡੀ। ਠੀਕ ਹੈ।